ਫੜਨ ਦੀ ਕੀ ਲੋੜ ਹੈ? ਆਹ ਦੇਖ ਚਾਬੀ, ਉਹ ਤਾਂ ਆਪਦੇ ਆਪ ਹੀ ਫੜਾ ਗਿਆ।
ਫੇਰ ਤਾਂ ਠੀਕ ਹੈ ਮੰਮੀ। ਹੁਣ ਤੁਸੀਂ ਐਂ ਕਰੋ, ਛੇਤੀ ਤੋਂ ਛੇਤੀ ਅੰਕਲ ਨਾਲ ਗੱਲ ਕਰੋ, ਆਪਾਂ ਉਹਦਾ ਘਰ ਵੇਚੀਏ ਤੇ ਪੈਸੇ ਆਪਦੇ ਹੱਥ 'ਚ ਕਰੀਏ।
ਹਾਂ, ਕਰਦੀ ਆ ਗੱਲ। ਮੈਂ ਤੇਰੇ ਅੰਕਲ ਦੇ ਘਰੇ ਹੀ ਜਾ ਕੇ ਆਉਣੀ ਆ। ਇੱਥੇ ਤਾਂ ਫਿਰ ਇਹ ਹੁੰਦਾ ਕਿਤੇ ਹੋਰ ਨਾ ਕੋਈ ਪੰਗਾ ਪੈ ਜੇ, ਗੱਲਬਾਤ ਸੁਣ ਲੈ।
ਹਾਂਜੀ ਮੰਮੀ, ਇਹ ਗੱਲ ਠੀਕ ਹੈ ਤੁਹਾਡੀ। ਤੁਸੀਂ ਉੱਥੇ ਹੀ ਜਾ ਆਇਓ, ਨਾਲੇ ਅੰਕਲ ਨੂੰ ਸਾਰੀ ਗੱਲ ਦੱਸ ਦਿਓ ਵੀ ਆਪਾਂ ਨੇ ਉਹ ਘਰ ਦੋ ਨੰਬਰ 'ਚ ਵੇਚਣਾ ਹੈ। ਕਿਉਂਕਿ ਮੰਮੀ, ਤੀਰ ਤਾਂ ਦੋ ਪਾਉਣੇ ਪੈਣੇ ਆ ਕਮਾਨ 'ਚ। ਜੇ ਅੰਕਲ ਵਾਲਾ ਨਾ ਚੱਲਿਆ ਤਾਂ ਇਹਦੇ ਵਾਲਾ ਤਾਂ ਚਲਾ ਹੀ ਦਵਾਂਗੇ। ਇਹਦਾ ਘਰ ਤਾਂ ਇਹਦੇ ਹੱਥੋਂ ਬਕਿਆ ਹੀ ਦੇਵਾਂਗੇ।